ਇਕ ਓੰਕਾਰ ਸਤਨਾਮ ਸਤਿਗੁਰ ਪ੍ਰਸਾਦ। ਕਰਮ ਖੰਡ ਕੀ ਬਾਣੀ ਜੋਰੁ, ਤਿਥੈ ਹੋਰੁ ਨ ਕੋਈ ਹੋਰੁ। ਤਿਥੈ ਜੋਧ ਮਹਾਬਲ ਸੋ, ਤਿਨ ਮੈਂ ਰਾਮ ਰਹਾ ਭਰਪੂਰ। ਤਿਥੈ ਸੀਤੋ ਸੀਤਾ ਮਹਿਮਾ ਮਾ, ਤਾਕੇ ਰੂਪ ਨ ਕਥਨੇ ਜਾ। ਨਾ ਉਹ ਮਰੇ ਨਾ ਠਗੇ ਜਾਏ, ਜਿਨ ਕੇ ਰਾਮ ਬਸੇ ਮਨ ਮਾਏ। ਤਿੱਥੇ ਭਗਤ ਬਸੇ ਕੇ ਲੋ, ਕਰੇ ਆਨੰਦ ਸੱਚਾ ਮਨ ਸੋ। ਤਿੱਥੇ ਭਗਤ ਬਸੇ ਕੇ ਲੋ, ਕਰੇ ਆਨੰਦ ਸੱਚਾ ਮਨ ਸੋ। ਇਹ ਪੌੜੀ ਜਪਜੀ ਸਾਹਿਬ ਦੇ ਕਰਮ ਖੰਡ ਦੀ ਪੌੜੀ ਹੈ। ਸਤਿਗੁਰ ਨਾਨਕ ਪਾਤਸ਼ਾਹ ਸਮਝਾ ਰਹੇ ਹੈ, ਕਿਉਂਕਿ ਇਹ ਚੌਥਾ ਪੜਾਅ ਹੈ। ਚਾਰ ਪੜਾਅ ਉਹਨਾਂ ਨੇ ਦਿੱਤੇ ਔਰ ਪੰਜਵੀਂ ਮੰਜ਼ਿਲ ਹੈ ਸੱਚਖੰਡ। ਪਹਿਲਾ ਪੜਾਅ ਹੈ ਧਰਮਖੰਡ, ਦੂਸਰਾ ਹੈ ਗਿਆਨ ਖੰਡ, ਤੀਸਰਾ ਸਰਮਖੰਡ ਤੇ ਚੌਥਾ ਕਰਮਖੰਡ। ਕਰਮਖੰਡ ਦੇ ਵਿੱਚ ਜਦੋਂ ਪ੍ਰਾਣੀ ਪਹੁੰਚਦਾ ਹੈ ਤਾਂ ਉਹਦੇ ਜੋ ਸੂਖਸ਼ਮ ਸਰਮਖੰਡ ਦੇ ਵਿੱਚ ਜੋ ਉਹਨੇ ਘੜਿਆ ਹੈ, ਜਿੱਥੇ ਗਿਆਨ ਖੰਡ ਮੈਂ ਗਿਆਨ ਪ੍ਰਚੰਡ, ਤਿੱਥੇ ਨਾਦ ਵਿਨੋਦ ਕੋੜ ਆਨੰਦ। ਸਰਮ ਖੰਡ ਕੀ ਬਾਣੀ ਰੂਪ, ਤਿੱਥੇ ਘਾੜਤ ਘੜੀਏ ਬਹੁਤ ਅਨੂਪ। ਉੱਥੇ ਘਾੜਤ ਉਸਨੇ ਕਿਹੜੀ ਘੜੀ, ਉੱਥੇ ਉਹਨੇ ਕਿਹੜੇ ਤਮਾਸ਼ੇ ਦੇਖੇ, ਕਿਹੜੇ ਰੂਪ ਦੇਖੇ, ਉੱਥੇ ਉਹਨੇ ਘਾੜਤ ਘੜਨੀ ਹੈ। ਤਿੱਥੇ ਘੜੀਏ ਸੁਰਤ ਮਤ ਮਨ ਬੁੱਧ। ਸਭ ਤੋਂ ਔਖੀ ਘਾਲ ਹੈ ਕਿ ਉਸਨੇ ਸੁਰਤ ਵੀ, ਮਨ ਵੀ, ਬੁੱਧ ਵੀ, ਮਤ ਵੀ ਜਿਹੜੀ ਹੈ, ਇਹ ਚਾਰੇ ਸੂਖਸ਼ਮ ਹਨ, ਇਹਨਾਂ ਨੂੰ ਘੜਨਾ ਹੈ। ਘੜ ਕਿੱਦਾਂ ਹੋਣਾ ਕਿ ਜਿਹੜਾ ਮਨ ਹੈ ਉਹਨੂੰ ਆਸਾਵਾਂ ਤ੍ਰਿਸ਼ਨਾਵਾਂ ਤੋਂ ਮੁਕਤ ਕਰਨਾ ਹੈ, ਦੁੱਖ ਸੁੱਖ ਤੋਂ ਰਹਿਤ ਕਰਨਾ ਹੈ, ਅਫੁਰ ਅਵਸਥਾ ਵਿੱਚ ਪਹੁੰਚਣਾ ਹੈ। ਕਦੋਂ ਪਹੁੰਚੂ? ਜਦੋਂ ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਮਨ ਜਿਹੜਾ ਪਿੱਛੇ ਹਟ ਗਿਆ, ਜਦੋਂ ਸੋਚ ਇੱਕ ਬਣ ਗਈ, ਕਿਉਂਕਿ ਸਰਮਖੰਡ ਦੇ ਵਿੱਚ ਸੋਚ ਬਣਨੀ ਹੈ, ਸੁਰਤ ਨੇ ਉੱਪਰ ਉੱਠਣਾ ਹੈ, ਮਨ ਨੇ ਨੀਵਾਂ ਹੋ ਜਾਣਾ ਹੈ ਔਰ ਮਤ ਨੇ ਉੱਚੀ ਹੋ ਜਾਣਾ ਹੈ। ਔਰ ਜਦੋਂ ਇਹ ਅਵਸਥਾ ਪ੍ਰਾਣੀ ਦੀ ਬਣਦੀ ਹੈ ਤਾਂ ਫਿਰ ਉਸ ਦੇ ਜੋ ਵੀ ਜ਼ਬਾਨ ਤੇ ਆਉਂਦਾ ਹੈ ਉਹ ਇੰਨਾ ਕੁ ਜ਼ੋਰ ਵਾਲਾ ਹੁੰਦਾ ਕਿ ਦੁਨੀਆ ਦਾ ਕੋਈ ਵੀ ਬਲੀ ਸੂਰਮਾ ਉਹਦਾ ਮੁਕਾਬਲਾ ਨਹੀਂ ਕਰ ਸਕਦਾ। ਜ਼ਬਾਨ ਦੇ ਉੱਤੇ ਪਰਮਾਤਮਾ ਦਾ ਖੁਦ ਦਾ ਵਾਸਾ ਹੋ ਜਾਂਦਾ। ਪ੍ਰਾਣੀ ਨੂੰ ਕੁਛ ਨਹੀਂ ਪਤਾ ਹੁੰਦਾ ਕਿ ਉਹ ਕੀ ਬੋਲ ਰਿਹਾ, ਜੋ ਵੀ ਹੁਕਮ ਹੈ ਪਰਮਾਤਮਾ ਦਾ, ਉਹ ਉਸ ਦੀ ਜ਼ਬਾਨ ਤੇ ਆਉਂਦਾ। ਫਿਰ ਕਰਮ ਖੰਡ ਕੀ ਬਾਣੀ ਜੋਰ, ਜੋ ਵੀ ਬੋਲਦਾ ਹੈ ਉਹ ਫਿਰ ਮੁੜਦਾ ਨਹੀਂ। ਭਗਤ ਜਿਹੜੇ ਹੈ ਉਹਨਾਂ ਦਾ ਇਸੇ ਕਰਕੇ ਉਹਨਾਂ ਨੇ ਕਹਿ ਦਿੱਤਾ ਕਿ ਮੇਰੀ ਬਾਂਧੀ ਭਗਤ ਛੁਡਾਵੇ, ਬਾਂਧੇ ਭਗਤ ਨਾ ਛੁੱਟੇ ਮੋਹਿ। ਇੰਨਾ ਜ਼ੋਰ ਹੁੰਦਾ ਕਿ ਪਰਮਾਤਮਾ ਨੂੰ ਵੀ ਮੰਨਣੀ ਪੈਂਦੀ ਹੈ, ਕਿਉਂਕਿ ਉਹਨਾਂ ਨੇ ਆਪਣੇ ਆਪ ਨੂੰ ਖਤਮ ਕੀਤਾ ਹੁੰਦਾ, ਮੈਂ ਖਤਮ ਕੀਤੀ ਹੁੰਦੀ, ਉਹਦੇ ਭਾਣੇ 'ਚ ਹੁੰਦੇ ਹੈ, ਰਜ਼ਾ 'ਚ ਹੁੰਦੇ ਹੈ। ਜੋ ਬੋਲਦੇ, ਜੋ ਬੋਲੇ ਠਾਕਰ ਆਪਣੇ ਤੇ ਸੋਈ ਸੋਈ ਦੇਵੇ, ਨਾਨਕ ਦਾਸ ਮੁਖ ਤੇ ਜੋ ਬੋਲੇ ਈਆਂ ਊਆਂ ਸੱਚ ਹੋਵੇ। ਸੋ ਐਸੀ ਬਾਣੀ ਬੋਲਦੇ ਹੋ ਕਿ ਜੋ ਵੀ ਬੋਲਿਆ ਉਹ ਸੱਚ ਹੀ ਸੱਚ ਹੈ। ਕਿਉਂ ਸੱਚ ਹੈ? ਕਿ ਜਦ ਉਹਨਾਂ ਦੇ ਵਿੱਚ ਲੋਭ ਰਿਹਾ ਹੀ ਨਹੀਂ, ਲੋਭ ਦੀ ਰਾਤੀ ਨਹੀਂ ਰਹੀ, ਪਰਮਾਤਮਾ ਦੇ ਵਿੱਚ ਉਹ ਇਹੋ ਜਿਹਾ ਰੂਪ ਬਣ ਗਏ, ਲੀਨ ਹੋ ਗਏ ਕਿ ਉਹਨਾਂ ਨੇ ਜ਼ਬਾਨ ਦੇ ਉੱਤੇ ਆਪ ਪਰਮਾਤਮਾ ਜਿਹੜਾ ਵਸਦਾ। ਸੋ ਪਰਮਾਤਮਾ ਨੂੰ ਜਦ ਸਿਮਰਦੇ ਹੈ, ਕਬੀਰਾ ਮੇਰੀ ਸਿਮਰਨੀ ਰਸਨਾ ਉੱਪਰ ਰਾਮ, ਆਦ ਜੁਗਾਦ ਸਗਲ ਭਗਤ ਤਾਕੋ ਸੁਖ ਬਸਰਾਮ। ਜਿੰਨੇ ਵੀ ਆਦ ਕਾਲ ਤੋਂ ਭਗਤ ਹੋਏ ਹਨ, ਉਹਨਾਂ ਦੀ ਜ਼ਬਾਨ ਤੇ ਜਦੋਂ ਜ਼ੋਰ ਆ ਜਾਂਦਾ, ਸਮਝ ਲਓ ਪਰਮਾਤਮਾ ਉਹਨਾਂ ਦੇ ਜ਼ਬਾਨ ਤੇ ਵਸ ਰਿਹਾ। ਇਸੇ ਕਰਕੇ ਉਹਨਾਂ ਨੇ ਕਹਿ ਦਿੱਤਾ, ਨਾਨਕ ਦਾਸ ਮੁਖ ਤੇ ਜੋ ਬੋਲੇ ਈਆਂ ਊਆਂ ਸੱਚ ਹੋਵੇ, ਤਿੱਥੇ ਹੋਰ ਨਾ ਕੋਈ ਹੋਰ। ਇਹੋ ਜਿਹੀ ਅਵਸਥਾ ਬਣ ਜਾਂਦੀ ਹੈ ਕਿ ਉਸ ਪਰਮਾਤਮਾ ਤੇ ਉਸ ਤੋਂ ਬਿਨਾਂ ਉਹਨਾਂ ਨੂੰ ਕੋਈ ਹੋਰ ਨਜ਼ਰ ਨਹੀਂ ਆਉਂਦਾ, ਸਿਰਫ ਪਰਮਾਤਮਾ ਹੀ ਨਜ਼ਰ ਆਉਂਦਾ। ਤਿੱਥੇ ਜੋਧ ਮਹਾਬਲ ਸੂਰ, ਤਿਨ ਮੈਂ ਰਾਮ ਰਹਿਆ ਭਰਪੂਰ। ਉੱਥੇ ਯੋਧੇ ਮਹਾਬਲੀ ਸੂਰਮੇ ਇਸ ਕਰਮ ਖੰਡ ਦੇ ਵਿੱਚ ਇੰਨਾ ਜ਼ੋਰ ਆ ਜਾਂਦਾ ਕਿ ਕੋਈ ਵੀ ਮਹਾਬਲੀ ਸੂਰਮਾ ਵੀ ਉਹਨਾਂ ਦਾ ਮੁਕਾਬਲਾ ਨਹੀਂ ਕਰ ਸਕਦਾ, ਕੋਈ ਯੋਧਾ ਉਹਨਾਂ ਜਿੱਡਾ ਨਹੀਂ ਹੋ ਸਕਦਾ, ਕਿਉਂਕਿ ਉਹਨਾਂ ਨੇ ਇਸ ਤਨ ਨੂੰ ਫਿਰ ਤਿਆਗਿਆ ਹੁੰਦਾ, ਤਾਂ ਹੀ ਜ਼ਬਾਨ ਤੇ ਆਊਗਾ, ਤਾਂ ਹੀ ਉਹ ਕਹਿਣਗੇ ਕਿ ਮੇਰੀ ਬਾਂਧੀ ਭਗਤ ਛੁਡਾਵੇ, ਬਾਂਧੇ ਭਗਤ ਨਾ ਛੂਟੇ ਮੋਹਿ, ਏਕ ਸਮੇਂ ਮੋਕੋ ਤੋ ਬਾਂਧੇ ਤੋ ਮੋ ਪੁਨ ਜਵਾਬ ਨਾ ਹੋਏ। ਜਦੋਂ ਕਹਿੰਦੇ ਉਹ ਮੈਨੂੰ ਪ੍ਰੇਮ ਦੇ ਨਾਲ ਬੰਨ੍ਹ ਲੈਂਦਾ ਭਗਤ, ਤਾਂ ਫਿਰ ਮੇਰੇ ਕੋਲ ਜਵਾਬ ਨਹੀਂ ਹੁੰਦਾ। ਇਸੇ ਕਰਕੇ ਉਹ ਕਹਿੰਦੇ ਇਸ ਅਵਸਥਾ ਦੇ ਵਿੱਚ ਦੁਨੀਆ ਦਾ ਕੋਈ ਵੀ ਮਹਾਬਲੀ ਸੂਰਮਾ ਵੀ ਇੰਨਾ ਜ਼ੋਰ ਵਾਲਾ ਨਹੀਂ ਹੋ ਸਕਦਾ। ਤਿਨ ਮੈਂ ਰਾਮ ਰਿਹਾ ਭਰਪੂਰ, ਉਹਨਾਂ ਦੇ ਵਿੱਚ ਰਾਮ ਹੀ ਰਾਮ ਰਮ ਜਾਂਦੇ ਆ, ਰੋਮ ਰੋਮ ਦੇ ਵਿੱਚ ਰਾਮ ਰਮ ਜਾਂਦਾ। ਦੁੱਖਨ ਦੇਖਤ ਹੈ ਪਰ ਦੇਤ ਨਾ ਹਾਰੇ। ਐਸੇ ਕਹਿੰਦੇ ਦੇਖਦਾ ਤਾਂ ਉਹ ਸਭ ਨੂੰ ਹੈ, ਦੇਖ ਰਿਹਾ ਹੁੰਦਾ, ਪਰ ਕਦੀ ਇਹ ਨਹੀਂ ਹੈ ਕਿ ਜਿਹੜਾ ਦੋਖੀ ਹੈ ਉਸ ਨੂੰ ਪਰਮਾਤਮਾ ਦਿੰਦਾ ਨਹੀਂ। ਉਹਦੀ ਤਾਂ ਕਿਰਪਾ ਰਹਿੰਦੀ ਹਰ ਸਮੇਂ, ਉਹ ਤਾਂ ਕਿਸੇ ਨੂੰ ਦੇਣ ਤੋਂ ਝਿਜਕਦਾ ਹੀ ਨਹੀਂ, ਉਹਦੇ ਤਾਂ ਭੰਡਾਰੇ ਭਰੇ ਪਏ ਹੈ। ਇਹ ਤਾਂ ਪਰਮਾਤਮਾ ਨੇ ਦੇਖਣਾ ਹੈ, ਇਹ ਪ੍ਰਾਣੀ ਨੇ ਦੇਖਣਾ ਹੈ ਕਿ ਮੈਂ ਕਿੰਨੇ ਕੁ ਦਾ ਪਾਤਰ ਹਾਂ।
ਜਿਸ ਕਰਕੇ ਇਸ ਅਵਸਥਾ ਦੇ ਵਿੱਚ, ਕਰਮ ਖੰਡ ਦੇ ਵਿੱਚ ਜਦੋਂ ਪ੍ਰਾਣੀ ਜਿਹੜਾ ਆਪਣੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੂੰ ਖਤਮ ਕਰਕੇ, ਆਪਣੇ ਕਰਮ ਕਾਂਡ ਨੂੰ ਖਤਮ ਕਰਕੇ, ਜਦੋਂ ਗਿਆਨ ਖੰਡ ਤੋਂ ਅੱਗੇ ਸਰਮ ਖੰਡ ਦੇ ਵਿੱਚ ਆਪਣੇ ਮਨ ਨੂੰ ਘੜਕੇ, ਕਿਉਂਕਿ ਇੱਥੇ ਘਾੜਤ ਜਿਹੜੀ ਹੈ ਉਹ ਮਨ ਦੀ ਹੋਈ ਹੈ, ਇਸ ਕਰਕੇ ਉਹਨਾਂ ਦੇ ਰੋਮ ਰੋਮ ਦੇ ਵਿੱਚ ਪਰਮਾਤਮਾ ਰਮ ਜਾਂਦਾ। ਉਹ ਸਭ ਨੂੰ ਦੇਖ ਰਿਹਾ ਅੰਦਰ ਬੈਠਾ। ਪਰ ਇਹ ਨਹੀਂ ਹੈ ਕਿ ਤੂੰ ਬਦੀਆਂ ਕੀਤੀਆਂ ਤੇ ਤੈਨੂੰ ਸ਼ਾਮ ਨੂੰ ਰੋਟੀ ਨਹੀਂ ਮਿਲਣੀ। ਹਰ ਕੀੜੇ ਤੱਕ ਰੋਟੀ ਦੇ ਰਿਹਾ, ਹਰ ਇੱਕ ਦੇ ਅੰਦਰ ਬੈਠਾ ਹੱਟ ਚਲਾ ਰਿਹਾ। ਤਾਈਓ ਤਾਂ ਸਤਿਗੁਰੂ ਰਵਿਦਾਸ ਮਹਾਰਾਜ ਕਹਿੰਦੇ ਕਿ ਸਭ ਘਟ ਭੀਤਰ ਹਾਟ ਚਲਾਵੇ, ਉਹ ਬੈਠਾ ਹੱਟੀ ਚਲਾ ਰਿਹਾ। ਜਿੰਨੇ ਸਵਾਸਾਂ ਦੀ ਪੂੰਜੀ ਦਿੱਤੀ ਹੈ ਉਹਦੇ ਵਿੱਚ ਕੀ ਕੀ ਖਾਣਾ ਹੈ, ਕੀ ਕੀ ਪਹਿਨਣਾ ਹੈ, ਕਿੱਥੇ ਕਿੱਥੇ ਜਾਣਾ ਹੈ, ਸਭ ਲੇਖਾ ਉਹਨਾਂ ਨੇ ਲਿਖ ਕੇ ਭੇਜਿਆ ਹੋਇਆ। ਪਰ ਬੰਦਾ ਜਿਹੜਾ ਹੈ ਲੋਕਾਂ ਦੇ ਲੇਖ ਦੇਖਦਾ ਫਿਰਦਾ, ਆਪਣੇ ਨਹੀਂ ਪੜ੍ਹ ਸਕਦਾ। ਸੋ ਉਹਨਾਂ ਦੇ ਜ਼ਬਾਨ ਤੇ ਇੰਨਾ ਜ਼ੋਰ ਆ ਜਾਂਦਾ ਕਿ ਜੋ ਵੀ ਕਹਿੰਦੇ ਉਹ ਸੱਚ ਹੁੰਦਾ, ਕਿਉਂਕਿ ਜੋ ਪ੍ਰਭੂ ਹੈ, ਜੋ ਹਰੀ ਹੈ, ਉਹ ਸਾਧ ਦੀ ਰਸਨਾ ਤੇ ਵਸਦਾ ਹੈ। ਬਾਣੀ ਦਾ ਮਤਲਬ ਹੈ ਜੋ ਵੀ ਬੋਲਦੇ ਹੈ। ਤਿੱਥੇ ਸੀਤੋ ਸੀਤਾ ਮਹਿਮਾ ਮਾ, ਉੱਥੇ ਜਿਹੜੇ ਭਗਤ ਹੈ ਉਹ ਕਹਿੰਦੇ ਏਦਾਂ ਸੀ ਹੋ ਜਾਂਦੇ ਆ, ਉਹਦੇ ਵਿੱਚ ਏਦਾਂ ਪਰੋ ਹੋ ਜਾਂਦੇ, ਏਦਾਂ ਨੱਥ ਹੋ ਜਾਂਦੇ ਆ ਕਿ ਉਹਨਾਂ ਦਾ ਤੇ ਪਰਮਾਤਮਾ ਦੇ ਤੋਂ ਬਿਨਾਂ ਕੋਈ ਦਿਸਦਾ ਹੀ ਨਹੀਂ ਹੈ। ਪੱਕੇ ਉਹਨਾਂ ਦਾ ਉਹਨਾਂ ਦੇ ਨਾਲ ਮੇਲ ਹੋ ਜਾਂਦਾ। ਤਾਕੇ ਰੂਪ ਨਾ ਕਥਨੇ ਜਾ, ਕਥੇ ਨਹੀਂ ਜਾ ਸਕਦੇ, ਕੋਈ ਦੱਸ ਹੀ ਨਹੀਂ ਸਕਦਾ ਉਹਨਾਂ ਦੀ ਕਥਾ ਕੀ ਹੈ, ਅਕਥ ਕਥਾ ਹੋ ਜਾਂਦੀ ਹੈ। ਜਿੰਨਾ ਮਰਜ਼ੀ ਕੋਈ ਜ਼ੋਰ ਲਾ ਲਵੇ ਕਿ ਪਰਮਾਤਮਾ ਦੇ ਗੁਣ ਮੈਂ ਦੱਸ ਸਕਦਾ, ਜਿਹੜੇ ਅੰਦਰ ਮਿਲ ਗਏ ਉਹਨਾਂ ਦਾ ਵੀ ਗੁੰਗੇ ਵਾਲਾ ਹਾਲ ਹੋ ਗਿਆ ਕਿ ਉਹਨਾਂ ਨੇ ਵੀ ਮੁੜ ਕੇ ਦੱਸਿਆ ਨਹੀਂ ਕਿ ਕੀ ਹੈ। ਇੰਨਾ ਕਹਿ ਗਏ ਬੇਅੰਤ ਬੇਅੰਤ ਬੇਅੰਤ। ਉਹਨਾਂ ਦੇ ਰੂਪ ਜਿਹੜੇ ਹੈ, ਇੰਨਾ ਨਿਖਾਰ ਆ ਜਾਂਦਾ ਕਿ ਉਹਨਾਂ ਦੇ ਵਿੱਚ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੀ ਬਾਸ਼ਨਾ ਨਹੀਂ ਰਹਿੰਦੀ। ਬਿਲਕੁਲ ਐਸੇ ਪਵਿੱਤਰ ਹੋ ਜਾਂਦੇ ਹੈ ਕਿ ਖਾਲਸ ਜਿਹਨੂੰ ਕਹਿੰਦੇ ਹੈ ਕਿ ਜਿਹੜੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੋਂ ਰਹਿਤ ਹੋ ਗਏ, ਵਿਸ਼ੇ ਵਿਕਾਰਾਂ ਤੋਂ ਰਹਿਤ ਹੋ ਗਏ, ਆਸਾ ਤ੍ਰਿਸ਼ਨਾਵਾਂ ਤੋਂ ਪਿੱਛੇ ਹਟ ਗਏ। ਤਾਈਓ ਤਾਂ ਉਹਨਾਂ ਨੇ ਕਿਹਾ ਕਿ ਖਾਲਸਾ ਜਿਹੜਾ ਮੇਰਾ ਰੂਪ ਹੈ ਖਾਸ। ਖਾਲਸਾ ਕਿਹੜਾ? ਜਿਹਦੇ ਵਿੱਚ ਕੋਈ ਲੋਭ ਨਹੀਂ, ਕੋਈ ਮੋਹ ਨਹੀਂ, ਕੋਈ ਹੰਕਾਰ ਨਹੀਂ, ਕੋਈ ਕਾਮ ਨਹੀਂ। ਸੋ ਉਹਨਾਂ ਨੇ ਇਸੇ ਕਰਕੇ ਕਿਹਾ ਕਿ ਖਾਲਸਾ ਸੋ ਜੋ ਚੜ੍ਹੇ ਤਰੰਗ, ਖਾਲਸਾ ਸੋਏ ਕਰੇ ਨਿਤ ਜੰਗ। ਇਹ ਨਹੀਂ ਕਿ ਸੰਤ ਜਿਹੜੇ ਲੜਦੇ ਨਹੀਂ, ਝਗੜਦੇ ਨਹੀਂ, ਉਹ ਝਗੜਦੇ ਆ, ਲੜਦੇ ਆ, ਪਰ ਆਪਣੇ ਮਨ ਨਾਲ ਲੜਦੇ ਆ। ਜਿਹੜੇ ਦੁਨੀਆ ਨਾਲ ਲੜਦੇ ਹੈ, ਦੁਨੀਆ ਨੂੰ ਫਤਿਹ ਕਰਦੇ ਹੈ, ਉਹ ਆਪਣੇ ਮਨ ਤੋਂ ਹਾਰ ਜਾਂਦੇ। ਜਿਨ੍ਹਾਂ ਨੇ ਆਪਣੇ ਮਨ ਦੇ ਨਾਲ ਝਗੜਾ ਕਰਨਾ, ਉਹ ਦੁਨੀਆ ਨੂੰ ਫਤਿਹ ਕਰ ਜਾਂਦੇ। ਪਰ ਜਿਹੜੇ ਦੁਨੀਆ ਤੋਂ ਫਤਿਹ ਕਰਕੇ ਜਾਂਦੇ, ਉਹ ਮਨ ਆਪਣੀ ਜੀਵਨ ਦੀ ਬਾਜੀ ਹਾਰ ਜਾਂਦੇ। ਇਸੇ ਕਰਕੇ ਉਹ ਕਹਿੰਦੇ ਵੀ ਉਹਨਾਂ ਦੇ ਰੂਪ ਜਿਹੜੇ ਆ ਉਹ ਕਥੇ ਨਹੀਂ ਜਾ ਸਕਦੇ। ਇਹੋ ਜਿਹਾ ਰੂਪ ਉਹਨਾਂ ਦੇ ਉੱਤੇ ਆਉਂਦਾ ਕਿ ਉਹ ਫਿਰ ਇੰਨੇ ਕੁ ਮਹਾਬਲੀ ਯੋਧੇ ਬਣ ਜਾਂਦੇ ਆ ਕਿ ਗਗਨ ਦਮਾਮਾ ਬਾਜਿਓ ਪਰਿਓ ਨਿਸ਼ਾਨੇ ਘਾਓ, ਖੇਤ ਜੋ ਮਾਂਡਿਓ ਸੂਰਮਾ ਅਬ ਜੂਝਨ ਕੋ ਦੇ ਕੇਚ ਦਾਓ। ਇਸ ਐਸਾ ਸੂਰਮਾ ਹੈ ਕਿ ਇਸ ਖੇਤ ਦੇ ਵਿੱਚ ਗਗਨ ਕੀ ਹੈ, ਜੋ ਸਾਡਾ ਸਿਰ ਹੈ, ਜਿੱਥੇ ਜਾ ਕੇ ਸਾਡੀਆਂ ਸਾਰਾ ਕੰਟਰੋਲ ਹੈ, ਉੱਥੋਂ ਜਦੋਂ ਸੁਖਮਣਾ ਨਾੜੀ ਆ ਕੇ ਈੜਾ ਤੇ ਪਿੰਗਲਾ ਨਾਲ ਮਿਲਦੀ ਹੈ ਤਾਂ ਫਿਰ ਕਹਿੰਦੇ ਨਿਸ਼ਾਨ ਪੈਂਦਾ, ਐਸਾ ਰੂਪ ਆਉਂਦਾ, ਐਸਾ ਨਿਖਾਰ ਆਉਂਦਾ ਕਿ ਇਹੋ ਜਿਹਾ ਸੂਰਮਾ ਦੁਨੀਆ ਤੇ ਕੋਈ ਨਹੀਂ ਹੁੰਦਾ। ਫਿਰ ਜਿਹੋ ਜਿਹੇ ਉਹ ਸੂਰਮੇ ਬਣ ਜਾਂਦੇ ਆ ਜਿਨ੍ਹਾਂ ਨੇ ਆਪਣੇ ਮਨ ਦੇ ਨਾਲ ਲੜਾਈ ਕਰਨੀ ਹੈ, ਕਿਉਂਕਿ ਉਹਨਾਂ ਨੇ ਹਰ ਟਾਈਮ ਲੜਾਈ ਕਰਨੀ ਹੈ ਆਪਣੇ ਮਨ ਨਾਲ। ਦੁਨੀਆ ਸੰਸਾਰ ਦੇ ਨਾਲ, ਪ੍ਰਾਣੀ ਆਮ ਸੰਸਾਰ ਦੇ ਨਾਲ ਝਗੜਦੇ ਆ, ਇੱਥੇ ਤਾਂ ਉਹਨਾਂ ਨੇ ਆਪਣੇ ਮਨ ਦੇ ਨਾਲ ਮਨ ਨੂੰ ਜਿੱਤਣਾ ਹੈ। ਤਿੱਥੇ ਭਗਤ ਬਸੇ ਕੇ ਲੋ ਕਰੇ ਆਨੰਦ ਸੱਚਾ ਮਨ ਸੋ। ਜਦੋਂ ਉਹ ਇਸ ਪੋਜੀਸ਼ਨ ਦੇ ਵਿੱਚ ਚਲੇ ਜਾਂਦੇ ਹੈ, ਉੱਥੇ ਇਹ ਨਹੀਂ ਹੈ ਕਿ ਇੱਕ ਦੇਸ਼ ਦੇ ਭਗਤ ਹੈ, ਉੱਥੇ ਸਾਰੀ ਦੁਨੀਆ ਦੇ ਭਗਤ ਹੈ। ਚਾਹੇ ਕੋਈ ਅਮਰੀਕਾ ਦਾ ਹੈ, ਚਾਹੇ ਕਿਸੇ ਹੋਰ ਦੀਪ ਦਾ ਹੈ, ਚਾਹੇ ਕਿਸੇ ਹੋਰ ਦੇਸ਼ ਦਾ ਹੈ, ਤਿੰਨੇ ਹੀ ਤਿੰਨ ਲੋਕਾਂ ਦੇ ਜਿਹੜੇ ਭਗਤ ਹੈ ਉੱਥੇ ਵੱਸਦੇ ਹੈ। ਕਿਹੜੇ ਭਗਤ? ਜਿਹੜੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੂੰ ਖਤਮ ਕਰਕੇ, ਆਸਾ ਤ੍ਰਿਸ਼ਨਾਵਾਂ ਨੂੰ ਖਤਮ ਕਰਕੇ, ਐਸੇ ਸਰਮਖੰਡ ਦੇ ਵਿੱਚ ਮਿਹਨਤ ਕਰਕੇ ਆਪਣੇ ਮਨ ਨੂੰ, ਮਤ ਨੂੰ, ਸੁਰਤ ਨੂੰ ਇੰਨਾ ਘੜ ਲੈਂਦੇ ਹੈ ਕਿ ਮਤ ਨੀਵਾਂ ਹੋ ਜਾਂ ਉੱਚੀ ਹੋ ਜਾਂਦੀ ਹੈ ਔਰ ਮਨ ਨੀਵਾਂ ਹੋ ਜਾਂਦਾ। ਫਿਰ ਉਹ ਜਾ ਕੇ ਉਸ ਕਰਮ ਖੰਡ ਦੇ ਵਿੱਚ ਜਿਹੜਾ ਅੱਗੇ ਜਾ ਕੇ ਸੱਚਖੰਡ ਦੇ ਵਿੱਚ ਜਿਹੜੇ ਜਿਨ੍ਹਾਂ ਨੇ ਬਸਣਾ, ਉੱਥੇ ਫਿਰ ਭਗਤ ਵਸਦੇ। ਕਹਿੰਦੇ ਸਾਰੇ ਦੁਨੀਆ ਦੇ ਤਿੰਨਾਂ ਖੰਡਾਂ ਦੇ ਉੱਥੇ ਭਗਤ ਵਸਦੇ। ਇਹ ਨਹੀਂ ਕਿ ਕੋਈ ਵੱਖਰੇ ਭਗਤ ਸਾਡੇ ਹੋਰ ਕਿਤੇ ਹੈ, ਦੂਸਰੇ ਹੋਰ ਕਿਤੇ, ਸਭ ਪਰਮਾਤਮਾ ਇੱਕੋ ਹੀ ਹੈ। ਉਸ ਦੇ ਭਗਤ ਜਿਹੜੇ ਹੈ ਇਹਨਾਂ ਦਾ ਕੋਈ ਅੱਡਾ ਨਹੀਂ ਹੈ, ਪਰਮਾਤਮਾ ਅੰਦਰ ਹੈ। ਇਸ ਗਗਨ ਦੇ ਵਿੱਚੋਂ ਅੰਦਰੋਂ ਹੀ ਸਾਰੇ ਅਨਹਦ ਬਾਜੇ ਜਦੋਂ ਵੱਜਦੇ ਸੁਣਦੇ ਆ, ਜਦੋਂ ਬ੍ਰਹਿਮੰਡ ਅੰਦਰ ਨਜ਼ਰ ਆਉਂਦਾ, ਤੇ ਫਿਰ ਪਰਮਾਤਮਾ ਵੀ ਅੰਦਰ ਹੀ ਬੈਠਾ ਹੈ। ਫਿਰ ਨੌ ਦਰਵਾਜ਼ੇ ਜਦੋਂ ਬੰਦ ਹੋ ਜਾਂਦੇ ਆ ਤੇ ਦਸਵਾਂ ਜਦੋਂ ਦਰਵਾਜ਼ਾ ਖੁੱਲ ਜਾਂਦਾ, ਤਾਂ ਫਿਰ ਉਹ ਐਸੀ ਅਵਸਥਾ ਵਿੱਚ ਚਲੇ ਜਾਂਦੇ ਆ ਕਿ ਉਹ ਮਰਨ ਜਨਮ ਤੋਂ ਛੁੱਟ ਜਾਂਦੇ ਆ। ਨਾ ਉਹ ਜੰਮਦੇ ਹੈ, ਨਾ ਫਿਰ ਮਰਦੇ ਹੈ। ਸੋ ਕਰਮ ਖੰਡ ਵਿੱਚ ਜਾ ਕੇ ਜੋ ਵੀ ਹੈ, ਇਹ ਨਹੀਂ ਕਿ ਉੱਥੇ ਇੱਕ ਮਜ਼ਹਬ ਦੇ ਭਗਤ ਪਹੁੰਚਦੇ ਹੈ, ਇੱਕ ਦੇਸ਼ ਦੇ ਪਹੁੰਚਦੇ, ਇੱਕ ਸ਼ਹਿਰ ਦੇ ਪਹੁੰਚਦੇ, ਇੱਕ ਪ੍ਰਾਂਤ ਦੇ ਪਹੁੰਚਦੇ, ਇੱਕ ਬੋਲੀ ਦੇ ਪਹੁੰਚਦੇ ਨਾ, ਸਾਰੀ ਦੁਨੀਆ ਦੇ ਭਗਤ ਜਿੰਨੇ ਵੀ ਹੈ, ਜਿਨ੍ਹਾਂ ਨੇ ਆਪਣੇ ਮਨ ਨੂੰ ਫਤਿਹ ਕੀਤਾ, ਮਨ ਜੀਤੇ ਜਗ ਜੀਤ, ਉਹ ਉੱਥੇ ਕੀ ਕਹਿੰਦੇ ਫਿਰ ਕਰਦੇ ਆ? ਕਰੇ ਆਨੰਦ ਸੱਚਾ ਮਨ ਸੋਏ। ਉਹ ਹਮੇਸ਼ਾ ਖੁਸ਼ੀ 'ਚ ਰਹਿੰਦੇ ਆ, ਖੇੜੇ 'ਚ ਰਹਿੰਦੇ ਆ। ਖੇੜਾ ਉਹਨਾਂ ਦਾ ਸੁਭਾਅ ਬਣ ਜਾਂਦਾ। ਫਿਰ ਹਮੇਸ਼ਾ ਭਗਤ ਦਾ ਜਿਹੜਾ ਹਮੇਸ਼ਾ ਖੇੜੇ 'ਚ ਰਹਿਣਾ, ਆਨੰਦ 'ਚ ਰਹਿਣਾ, ਇਹ ਉਸ ਪਰਮਾਤਮਾ ਦੇ ਵਿੱਚ ਜਦੋਂ ਰੂਹ ਮਿਲਦੀ ਹੈ। ਕਰਮਖੰਡ ਇਹੋ ਜਿਹਾ ਜ਼ੋਰ ਦਾ ਖੰਡ ਹੈ ਕਿ ਇਹ ਮਸੱਕਤ ਇੰਨੀ ਕੁ ਔਖੀ ਹੈ ਕਿ ਗਏ ਮਸੱਕਤ ਘਾਲ, ਜਿਹਨੇ ਨਾਮ ਧਿਆਇਆ ਗਏ ਮਸੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਉਹਨਾਂ ਦੇ ਮੁਖ ਉਜਲ ਹੋ ਜਾਂਦੇ ਹੈ, ਕਿਉਂਕਿ ਬਹੁਤ ਔਖੀ ਘਾਲਣਾ ਹੈ। ਸੂਖਸ਼ਮ ਜਿਹੜੀ ਚੀਜ਼ ਹੈ ਉਹਨੂੰ ਘੜਨਾ ਹੈ, ਕਿਉਂਕਿ ਪਰਮਾਤਮਾ ਵੀ ਨਿਰੰਕਾਰ ਹੈ, ਉਹਦਾ ਕੋਈ ਆਕਾਰ ਨਹੀਂ ਹੈ, ਕੋਈ ਉਹਦਾ ਰੂਪ ਨਹੀਂ ਹੈ, ਰੰਗ ਨਹੀਂ ਹੈ, ਦੇਸ਼ ਨਹੀਂ ਹੈ, ਭੇਸ਼ ਨਹੀਂ ਹੈ। ਇਹ ਜੋ ਕਰਮ ਖੰਡ ਹੈ, ਇਸ ਦੇ ਵਿੱਚ ਜਿੰਨੇ ਵੀ ਪਹੁੰਚਦੇ ਲੋਕ ਹੈ, ਉਹ ਸਭ ਇੱਕੋ ਹੀ ਤਰ੍ਹਾਂ ਦੇ ਹੁੰਦੇ ਹੈ। ਇਹ ਨਹੀਂ ਕਿ ਇੱਕ ਗੁਲਾਬ ਜਿਹੜਾ ਇੰਡੀਆ ਦਾ ਹੋਰ ਹੈ, ਉਹਦੀ ਮਹਿਕ ਹੋਰ ਹੋਵੇਗੀ ਤੇ ਦੂਸਰੇ ਦੀ ਹੋਰ ਹੋਵੇਗੀ। ਇਸੇ ਤਰੀਕੇ ਦੇ ਨਾਲ ਚਾਹੇ ਕੌੜ ਤੁੰਮਾ ਇੰਡੀਆ 'ਚ ਜੰਮ ਪੈਦਾ ਹੋਵੇ, ਚਾਹੇ ਕਿਸੇ ਹੋਰ ਦੇਸ਼ ਦੇ ਵਿੱਚ ਜਾ ਕੇ ਹੋਵੇ, ਇਸ ਧਰਤੀ ਦੇ ਵਿੱਚੋਂ ਉਹਨਾਂ ਕੜੱਤਣ ਨੂੰ ਹੀ ਖਿੱਚਣਾ ਹੈ, ਗੰਨੇ ਨੇ ਮਿਠਾਸ ਨੂੰ ਖਿੱਚਣਾ ਹੈ। ਸੋ ਇਹ ਜਿਹੜਾ ਕਰਮ ਖੰਡ ਹੈ, ਇਹਦੇ ਵਿੱਚ ਜਦੋਂ ਸਰਮ ਖੰਡ ਦੇ ਵਿੱਚੋਂ ਘੜ ਕੇ ਅਸੀਂ ਪਹੁੰਚਦੇ ਹਾਂ, ਤੇ ਉਹ ਭਗਤ ਜਿਹੜੇ ਹੈ ਉਹਨਾਂ ਦੀ ਜ਼ਬਾਨ ਤੇ ਇੰਨਾ ਕੁ ਬਲ ਆ ਜਾਂਦਾ, ਇੰਨਾ ਕੁ ਜ਼ੋਰ ਆ ਜਾਂਦਾ ਕਿ ਉਹ ਪਰਮਾਤਮਾ ਨੂੰ ਆਪਣੇ ਪ੍ਰੇਮ ਦੇ ਧਾਗੇ ਨਾਲ ਬੰਨ੍ਹ ਲੈਂਦੇ, ਕਿਉਂਕਿ ਉਹਨਾਂ ਨੇ ਇਸ ਦੁਨੀਆ ਦਾ ਮੋਹ ਛੱਡ ਦਿੱਤਾ, ਕੋਈ ਰਿਸ਼ਤੇ ਨਾਤੇ ਨਹੀਂ ਹੁੰਦੇ। ਤਨ ਦੇ ਲਈ ਉਹਨਾਂ ਨੂੰ ਕਿਸੇ ਇਹੋ ਜਿਹੇ ਲੋੜ ਨਹੀਂ ਪੈਂਦੀ, ਕਿਉਂਕਿ ਉਹ ਤਨ ਨੂੰ ਤਿਆਗ ਦਿੰਦੇ ਹੈ। ਤਨ ਤੋਂ ਹੀ ਮੁਕਤੀ ਹੈ। ਜਿਹੜੇ ਸਵਰਗ ਨਰਕ ਭਾਲਦੇ ਫਿਰਦੇ ਹੈ, ਉਹਨਾਂ ਨੂੰ ਮੁਕਤੀ ਨਹੀਂ ਮਿਲ ਸਕਦੀ। ਉਹਨਾਂ ਨੂੰ ਫਿਰ ਤਨ ਲੈਣਾ ਪਊਗਾ। ਨਰਕ ਹੋਊਗਾ ਤਾਂ ਵੀ ਭੋਗਣਾ ਪਊ, ਸਵਰਗ ਹੋਊ ਤਾਂ ਵੀ ਭੋਗਣਾ ਪਊ, ਫਿਰ ਤਨ ਮਿਲ ਲੂਗਾ। ਫਿਰ ਤਾਂ ਉਹ ਜੰਮ ਜੰਮ ਮਰੇ ਮਰੇ ਫਿਰ ਜੰਮੇ, ਬਹੁਤ ਸਜਾਏ ਪਿਆ ਦੇਸ ਲੰਮੇ। ਫਿਰ ਤਾਂ ਜਨਮ ਮਰਨ ਦੇ ਚੱਕਰ 'ਚ ਪੈ ਗਏ, ਫਿਰ ਤਾਂ ਮੁਕਤੀ ਕਾਹਦੀ ਹੋਈ? ਫਿਰ ਤਾਂ ਐਵੇਂ ਕਹਿਣਾ ਵੀ ਅੰਤਮ ਅਰਦਾਸ ਪਹੁੰਚ ਪਹੁੰਚ ਗਏ, ਸਵਰਗ ਖੰਡ ਵਿੱਚ ਪਹੁੰਚ ਗਏ, ਸੱਚਖੰਡ ਵਿੱਚ ਪਹੁੰਚ ਗਏ। ਸਭ ਕਹਿਣ ਦੀਆਂ ਗੱਲਾਂ। ਜਿਨ੍ਹਾਂ ਨੇ ਮੁਕਤੀ ਨੂੰ ਪਾਉਣਾ ਹੈ, ਉਹ ਤਾਂ ਦੁਨੀਆ ਦੇ ਕਿਸੇ ਵੀ ਗੱਲ ਦੀ ਪਰਵਾਹ ਨਹੀਂ ਕਰਦੇ। ਸੋ ਇਹੋ ਜਿਹੜਾ ਕਰਮ ਖੰਡ ਹੈ, ਗੁਰੂ ਮਹਾਰਾਜ ਜੀ ਜੋ ਸਮਝਾ ਰਹੇ ਹੈ, ਉਹਨਾਂ ਦੇ ਚਰਨਾਂ 'ਚ ਬੇਨਤੀ ਕਰੀਏ, ਅਰਦਾਸ ਕਰੀਏ, ਅਰਜ਼ੋਈ ਕਰੀਏ। ਜਿੰਨੀ ਕੁ ਉਹਨਾਂ ਨੇ ਮੱਤ ਬਖਸ਼ੀ, ਜਿੰਨਾ ਜਿਸ ਤਰੀਕੇ ਦੇ ਨਾਲ ਉਹ ਵਿਆਖਿਆ ਕਰਾਉਣੀ ਚਾਹੁੰਦੇ, ਉਹਦੇ ਹੋ ਸਕਦੀ ਹੈ। ਕੋਈ ਬੰਦਾ, ਕੋਈ ਪ੍ਰਾਣੀ ਇਸ ਬਾਣੀ ਦੀ ਪੂਰਨ ਵਿਆਖਿਆ ਨਹੀਂ ਕਰ ਸਕਦਾ ਜਿੰਨੀ ਦੇਰ ਤੱਕ ਉਹ ਖੁਦ ਸਾਰੀਆਂ ਤ੍ਰਿਸ਼ਨਾਵਾਂ ਤੋਂ ਦੂਰ ਨਹੀਂ ਹੋ ਜਾਂਦਾ, ਇੱਛਾਵਾਂ ਤੋਂ ਦੂਰ ਨਹੀਂ ਹੋ ਜਾਂਦਾ, ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਮੁਕਤ ਨਹੀਂ ਹੋ ਜਾਂਦਾ। ਸਹੀ ਮਾਇਨੇ 'ਚ ਬਾਣੀ ਵੀ ਉਨੀ ਦੇਰ ਉਚਾਰ ਨਹੀਂ ਸਕਦਾ। ਸੋ ਬਹੁਤ ਭੁੱਲਾਂ ਹੋਈਆਂ, ਗਲਤੀਆਂ ਹੋਈਆਂ ਹੋਣਗੀਆਂ, ਪਰਮਾਤਮਾ ਖੁਦ ਜਾਣੀ ਜਾਣਾ ਹੈ। ਬੇਨਤੀ ਕਰੀਏ, ਅਰਦਾਸ ਕਰੀਏ, ਅਰਜ਼ੋਈ ਕਰੀਏ ਕਿ ਆਉਣ ਵਾਲੇ ਸਮੇਂ ਦੇ ਵਿੱਚ ਭੁੱਲਾਂ ਨੂੰ ਬਖਸ਼ਾਉਂਦੇ ਹੋਏ ਬੇਨਤੀ ਨੂੰ ਕਬੂਲ ਕਰਨ, ਦਇਆ ਕਰਨ, ਤਾਂ ਕਿ ਬਾਕੀ ਰਹਿੰਦੀ ਸਵਾਸਾਂ ਦੀ ਪੂੰਜੀ ਜਿਹੜੀ ਹੈ ਉਹਦੇ ਨਾਲ ਪਰਮਾਤਮਾ ਦਾ ਨਾਮ ਸਿਮਰ ਕੇ ਉਹਨਾਂ ਤੇ ਚਰਨਾਂ ਦੇ ਵਿੱਚ ਜਗ੍ਹਾ ਮਿਲ ਸਕੇ। ਉਹ ਆਪ ਹੀ ਕਿਰਪਾ ਕਰਨ ਯੋਗ ਹੈ। ਅਰਦਾਸ ਬੇਨਤੀ ਕਰਦੇ ਹੋਏ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।